ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਵੱਲੋਂ ਅੱਜ ਫਾਜ਼ਿਲਕਾ ਬਲਾਕ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਅਤੇ ਸ਼੍ਰੀ ਰਜਿੰਦਰ ਕੰਬੋਜ ਦੇ ਨਾਲ ਸ਼ਹਿਰ ਵਿੱਚ ਲੋਕਾਂ ਨਾਲ ਲੋਕ ਮਿਲਣੀ ਕਰਨ ਦਾ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਤਹਿਤ ਉਹਨਾਂ ਵੱਲੋਂ ਫਾਜ਼ਿਲਕਾ ਦਾਣਾ ਮੰਡੀ ਅਤੇ ਅਬੋਹਰ ਰੋਡ ਤੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਹਾਲਾਤ ਜਾਣੇ ਅਤੇ ਉਹਨਾਂ ਦਾ ਵੋਟਾਂ ਵਿੱਚ ਉਹਨਾਂ ਦੇ ਹੱਕ ਵਿੱਚ ਵੋਟ ਪਾਉਣ ਲਈ ਧੰਨਵਾਦ ਵੀ ਕੀਤਾ। ਇਸ ਮੌਕੇ ਬੋਲਦੇ ਹੋਏ ਲੋਕ ਸਭਾ ਮੈਂਬਰ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਬੀਤੇ ਸਾਢੇ ਤਿੰਨ ਸਾਲਾਂ ਵਿੱਚ ਇੱਕ ਵੀ ਵਿਕਾਸ ਦਾ ਕੰਮ ਨਹੀਂ ਕੀਤਾ ਹੈ, ਸਿਰਫ ਕਾਂਗਰਸ ਵੱਲੋਂ ਬੀਤੇ ਸਾਲਾਂ ਵਿੱਚ ਕੀਤੇ ਕੰਮਾਂ ਤੇ ਆਪਦੇ ਪੱਥਰ ਲਾਏ ਹਨ, ਜਿਸ ਤੋਂ ਲੋਕ ਅੱਕ ਚੁੱਕੇ ਹਨ ਅਤੇ ਲੋਕ ਇਹ ਉਡੀਕ ਕਰ ਰਹੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਕਦੋਂ ਵੋਟਾਂ ਆਉਣਗੀਆਂ ਅਤੇ ਕਦੋਂ ਉਹ ਝਾੜੂ ਨੂੰ ਚਲਦਾ ਕਰਕੇ ਇੱਕ ਵਾਰ ਫਿਰ ਕਾਂਗਰਸ ਨੂੰ ਪੰਜਾਬ ਦੀ ਸੱਤਾ ਦੇਣਗੇ ਅਤੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ ਵਿੱਚ ਕਾਂਗਰਸ ਵਿੱਚ ਵਿਸ਼ਵਾਸ ਜਤਾਉਣਗੇ ਅਤੇ ਪੰਜਾਬ ਨੂੰ ਫਿਰ ਕਾਂਗਰਸ ਰੰਗਲਾ ਪੰਜਾਬ ਬਣਾਏਗੀ। ਇਸ ਮੌਕੇ ਬੋਲਦੇ ਹੋਏ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਕਾਂਗਰਸ ਹੀ ਇੱਕ ਅਜਿਹੀ ਪਾਰਟੀ ਹੈ ਜੋ ਪੰਜਾਬ ਦੇ ਹਿੱਤਾਂ ਨੂੰ ਆਪਦੇ ਹਿੱਤਾਂ ਤੋਂ ਪਹਿਲਾਂ ਰੱਖਦੀ ਹੈ ਅਤੇ ਆਪਣੇ ਹਿੱਤਾਂ ਦੀ ਬਜਾਏ ਪੰਜਾਬ ਅਤੇ ਪੰਜਾਬੀਅਤ ਦੇ ਹਿੱਤਾਂ ਦਾ ਖਿਆਲ ਰੱਖਦੀ ਹੈ, ਜਦਕਿ ਲੋਕ ਇੱਕ ਵਾਰੀ ਝੂਠੇ ਇਹਨਾਂ ਦੇ ਵਾਅਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਮਗਰ ਲੱਗ ਕੇ ਝਾੜੂ ਨੂੰ ਵੋਟਾਂ ਪਾ ਕੇ ਪਛਤਾ ਰਹੇ ਹਨ ਅਤੇ ਇਹ ਲੋਕ ਉਡੀਕ ਕਰ ਰਹੇ ਹਨ ਕਿ ਕਦੋਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਵੋਟਾਂ ਹੋਣਗੀਆਂ ਅਤੇ ਕਾਂਗਰਸ ਦੇ ਹੱਕ ਵਿੱਚ ਵੋਟਾਂ ਪਾਉਣਗੇ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ, ਇਸੇ ਤਰ੍ਹਾਂ ਹੀ ਵਿਧਾਨ ਸਭਾ ਚੋਣਾਂ ਵਿੱਚ ਵੀ ਲੋਕ ਕਾਂਗਰਸ ਨੂੰ ਵੋਟ ਪਾਉਣ ਦਾ ਮਨ ਬਣਾ ਚੁੱਕੇ ਹਨ ਅਤੇ ਕਾਂਗਰਸ ਦੇ ਹੱਕ ਵਿੱਚ ਵੋਟਾਂ ਪਾਉਣਗੇ। ਅਤੇ ਇਸ ਮੌਕੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲੈਂਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਆਟੋ ਰਿਕਸ਼ਾ ਯੂਨੀਅਨ ਵਾਲਿਆਂ ਨੇ ਇਹ ਛਬੀਲ ਲਾਈ ਹੋਈ ਹੈ ਕਿ ਤੇ ਕਿਹੜਾ ਮੰਦਰ, ਲਕਸ਼ਮੀ ਨਾਰਾਇਣ ਮੰਦਰ ਦੀ ਤਰਫੋਂ ਤੇ ਇਹ ਜਿਹੜਾ ਲੋਕਾਂ ਨੂੰ
लक्ष्मी मंदिर की तरफ से, लक्ष्मी मंदिर की तरफ से, लक्ष्मी नारायण मंदिर है ना।
ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ।
ਜਲ ਸੇਵਾ ਕੀਤੀ ਜਾਂਦੀ ਹੈ, ਬੜੀ ਖੁਸ਼ੀ ਹੈ। ਤੇ ਮੈਨੂੰ ਇਹ ਜਿਹੜੇ ਮਿਲੇ ਹੈ ਤੇ ਇਹਨਾਂ ਦੱਸਿਆ ਕਿ ਇੱਕ ਸ਼ੈੱਡ ਬਣਿਆ ਹੋਇਆ ਹੈ, ਪਾਈਪ ਬਣਿਆ ਹੋਇਆ ਹੈ, ਪਰ ਇਹ ਉੱਪਰ ਛੱਤ ਨਹੀਂ ਹੈ ਤੇ ਉਹ ਛੱਤ ਜਿਹੜੀ ਹੈ ਕੱਲ੍ਹ ਹੀ ਇਹਨਾਂ ਦੀ ਪਵਾਤੀ ਜਾਏਗੀ। ਇਹਨਾਂ ਅੱਜ ਕਹਿ ਵੀ ਕੱਲ੍ਹ ਹੀ ਡੇਰਾ ਸਾਹਿਬ ਪ੍ਰਧਾਨ ਤੇ ਜੁੰਮੇ ਲਾਤਾ ਹੈ, ਚਾਦਰਾਂ ਲੈ ਕੇ ਇਹਦੇ ਤੇ ਪੂਰੀਆਂ ਵਧੀਆ ਬਣ ਜਾਏਗੀ ਤੇ ਛਾਂ ਦਾ ਆਨੰਦ ਮਾਣੋ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਕਿ ਅ,
ਲੋਕ ਦੇਖੋ, ਲੋਕ ਹੁਣ ਜਿਹੜੇ ਹੈ ਉਡੀਕਦੇ ਪਏ ਵੀ ਕਾਂਗਰਸ ਦੀ ਸਰਕਾਰ ਕਦੋਂ ਆਉਂਦੀ ਹੈ। ਆਹ ਤਾਂ ਜਿਹੜੀ ਲੁੱਟਣ ਵਾਲੀ ਸਰਕਾਰ ਹੈ, ਉਹ ਤਾਂ ਆਪਾਂ ਨੂੰ ਪਤਾ ਵੀ ਕਿੰਨੇ ਕੁ ਦਿਨਾਂ ਦੇ ਕੀ ਕੰਮ ਕਿਸ ਤਰ੍ਹਾਂ ਦੇ ਕਰ ਰਹੇ, ਕੰਮ ਕਿਸੇ ਕਰਨਾ ਨਹੀਂ, ਗੱਲਾਂ ਕਰਨੀਆਂ ਜਾਂ ਲੋਕਾਂ ਦੀ ਜੇਬਾਂ ਕੱਟਣੀਆਂ। ਤੇ ਸਾਡੇ ਅਸੀਂ ਪੰਜ ਸਾਲ ਦਵਿੰਦਰ ਨੇ ਵੀ ਇੱਥੇ ਸੇਵਾ ਕੀਤੀ ਹੈ। ਆਹ ਹੁਣ ਪੰਜ ਸਾਲ ਇਹਨਾਂ ਦਾ ਵੀ ਤੁਸੀਂ ਦੇਖ ਲਿਆ, ਤੇ ਲੋਕ ਬੜੇ ਉਤਾਵਲੇ ਆ ਕਿ ਜਿੰਨੀ ਛੇਤੀ ਇਲੈਕਸ਼ਨ ਆਵੇਗਾ ਅਸੀਂ ਜਿਤਾਵਾਂ।
ਮੌਜੂਦਾ ਸਰਕਾਰ ਦੇ ਵਿਕਾਸ ਕਾਰਜਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਵਿਕਾਸ ਤਾਂ ਹੈ ਨਹੀਂ, ਵਿਕਾਸ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਾਢੇ ਤਿੰਨ ਸਾਲ ਵਿੱਚ ਇੱਕ ਰੁਪਈਆ ਵੀ ਜਿਹੜਾ ਹੈ ਉਹ ਵਿਕਾਸ ਦਾ ਨਾ ਤਾਂ ਰੂਰਲ ਡਿਵੈਲਪਮੈਂਟ ਦਾ ਹੈ, ਨਾ ਹੀ ਅਰਬਨ ਡਿਵੈਲਪਮੈਂਟ ਦਾ ਹੈ, ਕੋਈ ਪੈਸਾ ਨਹੀਂ। ਸਿਰਫ ਕਾਂਗਰਸ ਦੇ ਕੀਤੇ ਕੰਮਾਂ ਦੇ ਉੱਤੇ ਉਹ ਨੀਂਹ ਪੱਥਰ ਤੇ ਉਦਘਾਟਨ ਕਰੀ ਜਾਂਦੇ, ਇਹਨਾਂ ਆਪਦਾ ਕੋਈ ਕੰਮ ਨਹੀਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।